ਸੰਗਤਾਂ ਪਾਕਿਸਤਾਨ ਦਰਸ਼ਨ ਕਰਨ ਜਾਂਦੀਆਂ ਨਾ ਮਾਈਓ, ਆਪਣੇ ਵੱਡਿਆਂ ਦੀਆਂ। ਸਾਧ ਸੰਗਤ ਜੀ, ਉਹ ਭੋਰਾ ਬਣਿਆ ਹੋਇਆ, ਥੱਲੇ ਭੋਰਾ। ਸਾਧ ਸੰਗਤ, ਤੁਸੀਂ ਵੀ ਮਾਈਆਂ ਜੇ ਸਾਰੀਆਂ, ਨਿੱਕੀ ਨਿੱਕੀ ਗੱਲ ਤੇ ਨਾ ਗੁਰੂ ਵੱਲੋਂ ਡੋਲ ਜਾਣਾ, ਉਹਨਾਂ ਦੀਆਂ ਵਾਰਸ ਜੇ। ਵੇਖੋ ਮਾਈ ਗੁਰਬਖਸ਼ੋ ਦਾ ਜ਼ਿਕਰ ਆਉਂਦਾ ਹੈ। ਸਭ ਤੋਂ ਪਹਿਲਾਂ ਮੁੱਲਾਂਪੁਰ ਦਾਖਾ ਕੈਂਪ ਲੱਗਦਾ, ਇੱਥੋਂ ਮੀਰ ਮੰਨੂ ਬੰਨ੍ਹ ਕੇ ਲੈ ਜਾਂਦਾ ਬੀਬੀਆਂ। ਜਦੋਂ ਬੋਲਦੀ ਨੂੰ ਸੁਣਿਆ, ਕਹਿੰਦਾ ਪਹਿਲਾਂ ਇਹਦਾ ਬੱਚਾ ਹੀ ਲਿਆਉਣਾ ਚਾਹੀਦਾ। ਹੁਣ ਮਾਂ ਵਾਸਤੇ ਔਖਾ ਤੇ ਬੜਾ ਜੇ ਹੈ ਜੀ। ਹੁਣ ਛੋਟੇ ਬੱਚੇ ਨੇ, ਸਾਧ ਸੰਗਤ ਜੀ, ਪ੍ਰਿੰਸੀਪਲ ਸਾਹਿਬ ਕਹਿੰਦੇ ਨੇ ਇਉਂ ਫੜਦੇ ਨੇ, ਹੁਣ ਬੱਚੇ ਦੀਆਂ ਆਂਦਰਾਂ ਕਿੱਡੀਆਂ ਕੁ ਨੇ, ਜਲਾਦ ਏਡੇ ਏਡੇ ਵੱਡੇ, ਇਉਂ ਪਾੜਤਾ ਜਾਂ ਉੱਪਰ ਸੁੱਟ ਕੇ ਬਰਛੇ ਕਰ ਲਏ ਨੇ। ਹੁਣ ਮਾਂ ਸਾਹਮਣੇ ਵੇਖਦੀ ਹੋਵੇ ਤੇ ਕਵੇ ਮੈਨੂੰ ਕਲਗੀਧਰ ਪਿਆਰਾ ਲੱਗਦਾ ਹੈ। ਹੱਦ ਨਹੀਂ ਹੋ ਗਈ ਜੀ, ਹੈਂ? ਸਾਧ ਸੰਗਤ, ਹੁਣ ਲੈ ਕੇ ਨਾ ਜੀ ਆਂਦਰਾਂ ਬੱਚਿਆਂ ਦੀਆਂ ਭੋਰੇ 'ਚ ਚਲ ਗਈਆਂ। ਉਹ ਅੱਜ ਵੀ ਭੋਰਾ ਹੈ, ਦਰਸ਼ਨ ਕਰ ਸਕਦੇ ਹੋ। ਬਾਹਰ ਖਿੜਕੀ ਵੀ ਹੈਗੀ ਉੱਪਰ, ਜਿੱਥੋਂ ਮੀਰ ਮੰਨੂ ਲੁੱਕ ਕੇ ਵੇਖਦਾ ਹੈ। ਕੀ ਕਹਿੰਦੀਆਂ ਨੇ ਹੁਣ? ਅੱਤ ਦਾ ਦੁੱਖ, ਬੱਚਿਆਂ ਦੇ ਹਾਰ ਟੋਟੇ ਆਪਣੇ ਗਲਾਂ 'ਚ ਝੋਲੀਆਂ ਭਰੀਆਂ ਹੋਣ ਤੇ ਮਾਈਆਂ ਰਲ ਕੇ ਰਹਿਰਾਸ ਸਾਹਿਬ ਦਾ ਪਾਠ ਕਰਦੀਆਂ ਹੋਣ, ਹੈ ਜੀ, ਉਹਨਾਂ ਦੀਆਂ ਵਾਰਸ ਜੇ ਤੁਸੀਂ ਸਾਰੇ। ਸਾਧ ਸੰਗਤ ਜੀ, ਤੇ ਮਾਈ ਗੁਰਬਖਸ਼ੋ ਨੇ ਅਰਦਾਸ ਕੀ ਕੀਤੀ ਹੈ? ਕਲਗੀਧਰ ਪਾਤਸ਼ਾਹ, ਤੇਰੀ ਕਿਰਪਾ ਨਾਲ ਦਿਨ ਸੁੱਖਾਂ ਦਾ ਬਤੀਤ ਹੋਇਆ, ਰਾਤ ਆਈ ਆਪਣੇ ਭਾਣੇ 'ਚ ਬਿਤਾਵੀਂ ਜੀ। ਮੀਰ ਮੰਨੂ ਕਹਿੰਦਾ ਹੱਦ, ਹਜੇ ਵੀ ਸੁੱਖ? ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਤੂੰ ਕੀ ਸੋਚਦਾ ਜੇ ਇੱਧਰ ਕੁਰਬਾਨੀਆਂ ਦੀ ਹੱਦ ਟੁੱਟੀ ਐ ਤੇ ਟੁੱਟੀ ਮਾਈਆਂ ਵੱਲ ਵੀ ਪੂਰੀ ਐ।